ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਬਿਲਕੁਲ ਠੀਕ ਠਾਕ ਹੀ ਰਹਿਣ। ਅੱਜ ਦਾ ਵੀਡੀਓ ਆਪਾਂ ਲੈ ਕੇ ਆਏ ਸਕਿਨ ਵਾਈਟਨਿੰਗ ਤੇ, ਜਿਨ੍ਹਾਂ ਦੀ ਸਕਿਨ ਜਿਹੜੀ ਕਾਲੀ ਪੈ ਗਈ ਹੈ ਹਨਾ, ਟੈਨ ਹੋ ਗਈ ਹੈਗੀ। ਤੇ ਇੱਕ ਕਮੈਂਟ ਬਹੁਤ ਆ ਰਿਹਾ ਸੀਗਾ ਕਿਸੇ ਭੈਣ ਦਾ ਕਿ ਬਰੀਕ ਬਰੀਕ ਨੇ ਜਿਹੜੀਆਂ ਫਿੰਸੀਆਂ ਹੋ ਗਈਆਂ ਨੇ ਫੇਸ ਤੇ। ਇੱਕ ਤਾਂ ਹੁੰਦੀਆਂ ਨੇ ਹਨਾ, ਵੱਡੀ ਵੱਡੀ ਫਿੰਸੀਆਂ ਹੋ ਜਾਂਦੀਆਂ ਨੇ, ਦਰਦ ਵੀ ਕਰਦੀਆਂ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਕਿ ਉਹ ਫੁੱਟ ਵੀ ਜਾਂਦੀਆਂ ਨੇ ਹਨਾ, ਦਾਗ ਰਹਿ ਜਾਂਦਾ ਫੇਸ ਤੇ, ਉਹ ਹੁੰਦਾ ਪ੍ਰੋਬਲਮ। ਇੱਕ ਬਰੀਕ ਬਰੀਕ ਫਿੰਸੀਆਂ ਦੀ ਪ੍ਰੋਬਲਮ ਹੁੰਦੀ ਹੈ, ਇਹ ਮੈਨੂੰ ਵੀ ਬਹੁਤ ਜ਼ਿਆਦਾ ਹੁੰਦੀ ਸੀਗੀ। ਬਰੀਕ ਬਰੀਕ ਜੀ ਪਿੱਤ ਵਾਂਗੂ ਹੋ ਜਾਂਦਾ, ਉਹਦੇ ਨਾਲ ਨਾ ਜਮੀ ਨਹੀਂ ਚਿਹਰਾ ਸੋਹਣਾ ਲੱਗਦਾ ਹੈਗਾ ਗਾ। ਤੇ ਉਸ ਚੀਜ਼ ਦਾ ਆਪਾਂ ਹੱਲ ਲੈ ਕੇ ਆਏ ਹਾਂ ਅੱਜ ਦੇ ਜਿਹੜਾ ਪੈਕ ਆਪਾਂ ਯੂਜ਼ ਕਰਾਂਗੇ ਉਸ ਚੀਜ਼ ਲਈ। ਤੇ ਇਹਦੇ ਨਾਲ ਸਕਿਨ ਹੈ ਜਿਹੜੀ ਉਹ ਵਾਈਟ ਵੀ ਹੋਊਗੀ, ਵਾਈਟਨਿੰਗ ਆਊਗੀ ਸਕਿਨ ਤੇ, ਤੇ ਆਪਣੀ ਸਕਿਨ ਹੈ ਜਿਹੜੀ ਗਲੋ ਵੀ ਕਰੂਗੀ। ਠੀਕ ਹੈ ਜੀ, ਇਹਨਾਂ ਚੀਜ਼ਾਂ ਦਾ ਹੱਲ ਹੋਊਗਾ ਇਸ ਚੀਜ਼ ਨਾਲ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਨਿਊ ਵੀਡੀਓ ਬਣਾ ਕੇ ਜਿਹੜਾ ਸਾਨੂੰ ਕਨਫਿਊਜ਼ ਕਰ ਦਿੰਦੇ ਹੋਗੇ। ਵੀਰੇ, ਜਿਹੜੀ ਵੀਡੀਓ ਤੁਹਾਨੂੰ ਲੱਗਦਾ ਕਿ ਤੁਹਾਡੇ ਲਈ ਹੈ ਹਨਾ, ਤੁਹਾਨੂੰ ਜਿਹੜੀ ਪ੍ਰੋਬਲਮ ਹੈ, ਆਪਾਂ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਇਹ ਵੀਡੀਓ ਆਹ ਪ੍ਰੋਬਲਮ ਨੂੰ ਜ਼ਿਆਦਾ ਜਿਹੜਾ ਹੱਲ ਕਰੂਗੀ ਹਨਾ। ਜਿਵੇਂ ਕਿ ਆਪਾਂ ਦਹੀਂ ਵਾਲਾ ਪੈਕ ਦੱਸਦੇ ਹੁੰਦੇ ਤੁਹਾਨੂੰ, ਉਹ ਗਲੋ ਲਈ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ ਕਿ ਆਪਾਂ ਜੇ ਗਲੋ ਚਾਹੁੰਦੇ ਹਾਂ ਆਪਣੇ ਫੇਸ ਦੇ ਉੱਪਰ। ਤੇ ਇੱਕ ਹਨਾ ਆਪਾਂ ਹੋਰ ਬਣਾਇਆ ਛਾਈਆਂ ਲਈ ਬਣਾਈ ਹੈ ਵੀਡੀਓ, ਉਹ ਸਿਰਫ ਛਾਈਆਂ ਲਈ ਬਣਾਈ ਹੈ ਆਪਾਂ ਕਿ ਉਹਦੇ ਨਾਲ ਛਾਈਆਂ ਹਟਣਗੀਆਂ। ਸੋ ਜਿਹੜੀ ਤੁਹਾਨੂੰ ਪ੍ਰੋਬਲਮ ਹੈ ਤੁਸੀਂ ਉਹ ਵਾਲਾ ਪੈਕ ਯੂਜ਼ ਕਰੋ। ਜੇ ਤੁਸੀਂ ਓਨਲੀ ਗਲੋ ਚਾਹੁੰਦੇ ਹੋ ਫੇਸ ਦੇ ਉੱਤੇ ਹਨਾ, ਸਕਿਨ ਨੂੰ ਬ੍ਰਾਈਟ ਕਰਨਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਉਹ ਵਾਲਾ ਯੂਜ਼ ਕਰੋ ਹਨਾ। ਇਹ ਥੋੜ੍ਹੀ ਹੈ ਵੀ ਤੁਸੀਂ ਸਾਰੇ ਯੂਜ਼ ਕਰਨੇ ਨੇ ਜਿਹੜੇ ਆਪਾਂ ਦੱਸੇ ਨੇ, ਸਾਰੇ ਆਪਾਂ ਕੰਟੀਨਿਊ ਯੂਜ਼ ਕਰੀ ਜਾਵਾਂਗੇ, ਇੱਕ ਦਿਨ ਉਹ ਕਰ ਲਿਆ, ਇੱਕ ਦਿਨ ਉਹ ਕਰ ਲਿਆ, ਤਾਂ ਫਿਰ ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਆਪਾਂ ਨੂੰ ਕਿਹੜੀ ਚੀਜ਼ ਨੇ ਰਿਜ਼ਲਟ ਦਿੱਤਾ ਹੈਗਾ। ਠੀਕ ਹੈ ਜੀ, ਸੋ ਜਿਹੜਾ ਤੁਹਾਨੂੰ ਚਾਹੀਦਾ ਤੁਹਾਡੀ ਫੇਸ ਤੇ ਜਿਹੜੀ ਵੀ ਪ੍ਰੋਬਲਮ ਹੈ ਤੁਸੀਂ ਉਹ ਯੂਜ਼ ਕਰਿਆ ਕਰੋ। ਠੀਕ ਹੈ ਜੀ, ਸੋ ਅੱਜ ਦਾ ਆਪਣਾ ਵੀਡੀਓ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਲੈਣੀ ਹੈਗੀ ਦਹੀਂ। ਠੀਕ ਹੈ ਜੀ, ਇੱਕ ਚਮਚ ਆਪਾਂ ਦਹੀਂ ਦਾ ਲੈ ਲਿਆ, ਇੱਕ ਤੋਂ ਵੱਧ ਹੀ ਹੈਗਾ ਇਹ। ਠੀਕ ਹੈ ਜੀ, ਕਿਉਂਕਿ ਮੈਂ ਹੱਥਾਂ ਪੈਰਾਂ ਤੇ ਵੀ ਯੂਜ਼ ਕਰਨਾ ਇਹ। ਬਾਕੀ ਹਨਾ ਮੈਂ ਫੇਸ ਤੇ ਤੁਹਾਨੂੰ ਅਪਲਾਈ ਨਹੀਂ ਕਰਕੇ ਦਿਖਾਉਂਗੀ ਕਿਉਂਕਿ ਫੇਸ ਤੇ ਮੈਂ ਸਵੇਰ ਕਰ ਲਿਆ ਸੀਗਾ। ਮੈਂ ਸਵੇਰ ਵੀ ਜਦੋਂ ਉੱਠਦੇ ਹਾਂ ਆਪਾਂ ਹਨਾ, ਰੂਟੀਨ ਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਖਾਲੀ ਸਮਾਂ ਮਿਲਦਾ। ਅੱਜ ਛੁੱਟੀ ਸੀਗੀ ਬੱਚਿਆਂ ਨੂੰ ਤੇ ਅੱਜ ਹੈਗਾ 2 ਅਕਤੂਬਰ, ਤਾਂ ਕਰਕੇ ਛੁੱਟੀ ਸੀਗੀ। ਤੇ ਤਾਂ ਕਰਕੇ ਮੈਂ ਸਵੇਰ ਫਿਰ ਵੀ ਲਾ ਲਾ ਹੋਰ ਕੰਮ ਨਹੀਂ ਸੀ ਕਰਨੇ, ਗੁੜੀਆ ਨੂੰ ਤਿਆਰ ਨਹੀਂ ਸੀ ਕਰਨਾ, ਤਾਂ ਫਿਰ ਮੈਂ ਸਵੇਰ ਜਿਹੜਾ ਪੈਕ ਬਣਾ ਕੇ ਪਹਿਲਾਂ ਸਵੇਰ ਹੀ ਅਪਲਾਈ ਕਰ ਲਿਆ, ਉਸ ਤੋਂ ਬਾਅਦ ਮੈਂ ਕੰਮ ਕਰੇਗੀ ਤੇ ਫਿਰ ਆਪਾਂ ਰਿਮੂਵ ਕਰ ਲਿਆ ਸੀਗਾ। ਸੋ ਇਹ ਪੈਕ ਮੈਂ ਹੁਣ ਹੱਥਾਂ ਤੇ ਪੈਰਾਂ ਵਾਸਤੇ ਬਣਾ ਰਹੀ ਹਾਂ, ਹੱਥਾਂ ਪੈਰਾਂ ਤੇ ਲਗਾਉਂਗੀ ਤੇ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ ਕਿ ਕਿਸ ਤਰ੍ਹਾਂ ਆਪਾਂ ਇਹ ਬਣਾਉਣਾ ਹੈਗਾ।
ਹਾਂਜੀ, ਇਹ ਸੀਗਾ ਆਪਣੇ ਕੋਲ Orange peel powder. ਤੁਸੀਂ ਇਹ ਮੇਰੇ ਕੋਲ ਮਾਰਕੀਟ ਵਾਲਾ, ਮੈਂ ਮਾਰਕੀਟ ਤੋਂ ਲੈ ਕੇ ਆਈ ਸੀਗੀ। ਤੁਸੀਂ ਘਰ ਦੇ ਵਿੱਚ ਤਿਆਰ ਕਰ ਲਓਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ। ਹੁਣ ਬਈ ਰੁੱਤ ਨਹੀਂ ਹੈਗੀ ਹੈ ਨਾ, ਔਰੇਂਜ ਹੈ ਨਹੀਂ ਗੀ ਮਾਰਕੀਟ ਦੇ ਵਿੱਚ, ਤਾਂ ਕਰਕੇ ਮੈਂ ਜਿਹੜਾ ਘਰੇ ਤਿਆਰ ਨਹੀਂ ਕਰ ਸਕੀ। ਹੁਣ ਮੈਂ ਘਰੇ ਹੀ ਤਿਆਰ ਕਰਦੀ ਹੁੰਦੀ ਹਾਂ ਤੇ ਇਹ ਆਪਾਂ ਮਾਰਕੀਟ ਵਾਲਾ ਯੂਜ਼ ਕਰਾਂਗੇ। ਘਰੇ ਹਨਾ ਸਭ ਨੂੰ ਪਤਾ ਹੀ ਹੈ ਕਿਵੇਂ ਤਿਆਰ ਹੋਊਗਾ। ਉਹਦਾ ਛਿਲਕਾ ਲਾ ਕੇ ਛਿਲਕੇ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ। ਤਾਂ ਫਿਰ ਉਹਨੂੰ ਜੇ ਆਪਾਂ ਗ੍ਰਾਈਂਡ ਕਰਕੇ ਬਣਾਵਾਂਗੇ ਤਾਂ ਪੇਸਟ ਜਿਹਾ ਬਣੂਗਾ। ਜੇ ਆਪਾਂ ਉਹਨੂੰ ਡਰਾਈ ਕਰ ਲਾਂਗੇ ਪਹਿਲਾਂ ਹਨਾ, ਧੁੱਪ ਦੇ ਵਿੱਚ ਸੁਕਾ ਲਾਂਗੇ ਚੰਗੀ ਤਰ੍ਹਾਂ, ਤੇ ਫਿਰ ਆਪਾਂ ਉਹਦਾ ਪਾਊਡਰ ਬਣਾਵਾਂਗੇ ਤਾਂ ਪਾਊਡਰ ਬਣ ਜਾਊਗਾ ਬਹੁਤ ਵਧੀਆ। ਤੇ ਸਾਰਿਆਂ ਨੂੰ ਪਤਾ ਹੈ ਹਨਾ, ਇਹਦੇ ਵਿੱਚ Vitamin c ਆ ਜਿਹੜਾ ਉਹ ਭਰ ਭਰ ਕੇ ਹੁੰਦਾ ਹਨਾ ਬਹੁਤ ਜ਼ਿਆਦਾ, ਤੇ ਉਹ ਆਪਣੀ ਸਕਿਨ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਗਾ ਹਨਾ। ਤੇ ਉਹਦੇ ਕਰਕੇ ਜਿਹੜੀ ਸਕਿਨ ਹੈ ਆਪਣੀ, ਉਹਦੇ ਤੋਂ ਟੈਨ ਵੀ ਰਿਮੂਵ ਹੋਊਗਾ ਤੇ ਨਾਲ ਨਾਲ ਆਪਣੀ ਸਕਿਨ ਹੈ ਜਿਹੜੀ ਗਲੋ ਵੀ ਕਰੂਗੀ ਇਸ ਚੀਜ਼ ਨਾਲ। ਤੇ ਬਾਕੀ ਜਿਹੜੀਆਂ ਬਰੀਕ ਬਰੀਕ ਪਿੰਪਲਸ ਦੀ ਪ੍ਰੋਬਲਮ ਹੈ ਸਾਰਿਆਂ ਨੂੰ ਹਨਾ, ਬਹੁਤ ਕਮੈਂਟ ਆਉਂਦੇ ਨੇ ਮੇਰੇ ਕੋਲ, ਤੇ ਉਹ ਵੀ ਆਪਣੀ ਜਿਹੜੀ ਹੱਲ ਹੋਊਗੀ ਇਸ ਚੀਜ਼ ਨਾਲ। ਤਾਂ ਆਪਾਂ ਇੱਕ ਚਮਚ ਭਰ ਕੇ ਇਸ ਪਾਊਡਰ ਦਾ ਲੈ ਲਾਂਗੇ। ਮੈਂ ਪੈਰਾਂ ਤੇ ਹੱਥਾਂ ਤੇ ਯੂਜ਼ ਕਰਨੀ ਹੈ, ਤਾਂ ਕਰਕੇ ਮੈਂ ਭਰ ਕੇ ਲਵਾਂਗੀ, ਨਹੀਂ ਫਿਰ ਅੱਧੇ ਫੇਸ ਤੇ ਤਾਂ ਮੈਨੂੰ ਨਾ ਅੱਧੇ ਨਾਲ ਹੀ ਸਰ ਜਾਂਦਾ ਹੁੰਦਾ ਹੈਗਾ। ਆ ਦੇਖੋ, ਇਹਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਦੋ ਚੀਜ਼ਾਂ ਨੂੰ ਮਿਕਸ ਕੀਤਾ ਹੈਗਾ। ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਸਾਨੂੰ ਪਤਾ ਨਹੀਂ ਲੱਗਦਾ ਹਨਾ। ਤੇ ਵੀਰੇ ਇੱਕ ਤਾਂ ਇਹਦੇ ਵਿੱਚ ਆਪਾਂ ਦਹੀਂ ਲਈ ਹੈ ਇੱਕ ਚਮਚ, ਤੇ ਦੂਜਾ ਆਪਾਂ ਪਾ ਲਿਆ Orange peel powder, ਆਪਾਂ ਇੱਕ ਚਮਚ ਭਰ ਕੇ ਪਾਇਆ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਮਿਕਸ ਕਰ ਲਿਆ, ਇਸ ਤਰ੍ਹਾਂ ਦਾ ਪੇਸਟ ਬਣਿਆ। ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਮਿਕਸ ਕਰਾਂਗੇ, ਉਹ ਕਰਾਂਗੇ ਹਲਦੀ। ਹਲਦੀ ਆਪਾਂ ਇੱਕ ਚੁਟਕੀ ਹੀ ਕਰਨੀ ਹੈ, ਕਿਉਂਕਿ ਉਹਦੇ ਨਾਲ ਜਿਹੜਾ ਆਪਣਾ ਫੇਸ ਹੈ ਜ਼ਿਆਦਾ ਜਿਹੜਾ ਪੀਲਾ ਨਾ ਹੋ ਜੇ। ਇੰਨੀ ਕੁ ਆਪਾਂ ਹਲਦੀ ਲਈ ਹੈ। ਵੀਡੀਓ ਦੇ ਵਿੱਚ ਥੋੜੀ ਜਿਹੀ ਜ਼ਿਆਦਾ ਨਜ਼ਰ ਆ ਰਹੀ ਹੈ, ਪਰ ਥੋੜੀ ਹੀ ਲਈ ਹੈ ਆਪਾਂ ਨੇ। ਚੰਗੀ ਤਰ੍ਹਾਂ ਨਾ ਜਿਹੜੇ ਇਹਨੂੰ ਆਪਾਂ ਮਿਕਸ ਕਰਾਂਗੇ। ਮਿਕਸ ਕਰਕੇ ਜੇ ਥੋੜਾ ਜਿਹਾ ਟਾਈਮ ਤੁਸੀਂ ਰੱਖ ਲਓਗੇ ਨਾ, ਤਾਂ ਫਿਰ ਉਹ ਵਧੀਆ ਹੈਗਾ ਕਿ ਚੰਗੀ ਤਰ੍ਹਾਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਉਹ ਮਿਕਸ ਹੋ ਜਾਣਗੀਆਂ। ਇਹ ਆਪਣਾ ਪੇਸਟ ਹੈ ਜਿਹੜਾ ਰੈਡੀ ਹੋ ਗਿਆ। ਦੇਖੋ ਜੀ, ਜੇ ਦਹੀਂ ਤੁਸੀਂ ਨਹੀਂ ਯੂਜ਼ ਕਰਨੀ ਹੈ ਨਾ, ਸਕਿਨ ਆਇਲੀ ਵਾਲੀ ਹੈ, ਤਾਂ ਤੁਸੀਂ ਬਈ ਗੁਲਾਬ ਜਲ ਯੂਜ਼ ਕਰ ਸਕਦੇ ਹੋਗੇ। ਗੁਲਾਬ ਜਲ ਐਡ ਕਰ ਲਿਓ ਤੁਸੀਂ ਫਿਰ। ਉਸ ਤੋਂ ਬਾਅਦ ਮੈਂ ਤੁਹਾਨੂੰ ਹੈਂਡ ਤੇ ਲਗਾ ਕੇ ਦਿਖਾਉਂਗੀ, ਕਿਉਂਕਿ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਮੈਂ ਫੇਸ ਤੇ ਇਹ ਸੁਬਾਹ ਅਪਲਾਈ ਕਰ ਲਿਆ ਸੀਗਾ।
ਥਿੱਕ ਜਿਹਾ ਪੇਸਟ ਤਿਆਰ ਕਰਨਾ ਤੁਸੀਂ ਇਹਦਾ। ਹੈਂਡ ਤੇ ਜਿਹੜਾ ਆਪਾਂ ਜਦੋਂ ਅਪਲਾਈ ਕਰਕੇ ਤੁਹਾਨੂੰ ਰਿਜ਼ਲਟ ਦਿਖਾਉਣਾ ਨਾ, ਤਾਂ ਪਤਾ ਲੱਗਦਾ ਹੈਗਾ, ਬਾਕੀ ਫੇਸ ਤੇ ਨਹੀਂ ਪਤਾ ਲੱਗਦਾ ਹਨਾ। ਕਈ ਭੈਣਾਂ ਦੇ ਕਮੈਂਟ ਆ ਜਾਂਦੇ ਨੇ ਕਿ ਤੁਸੀਂ ਆਲਰੇਡੀ ਤੁਹਾਡੀ ਜਿਹੜੀ ਸਕਿਨ ਆ ਉਹ ਫੇਅਰ ਹੈਗੀ ਹਨਾ, ਤੇ ਜੂੜੀਆਂ ਵਾਲੇ ਪਾਉਂਦੇ ਹੁੰਦੇ ਆਪਾਂ ਹਨਾ, ਉਹ ਤੇ ਕਹਿੰਦੇ ਨੇ ਕਿ ਤੁਹਾਡੀ ਜਿਹੜੀ ਏਜ ਆ ਉਹ ਘੱਟ ਹੈ। ਬਈ ਏਜ ਘੱਟ ਨਹੀਂ ਹੈਗੀ ਮੇਰੀ, ਤੇ ਮੇਰੀ ਏਜ ਮੈਨੂੰ 30 ਸਾਲ 29 ਦੀ ਹੋ ਕੇ ਪੂਰੀ 30ਵਾਂ ਸਾਲ ਲੱਗਿਆ ਹੋਇਆ ਹੈਗਾ, ਤੇ ਨਾ ਹੀ ਤਾਂ ਘੱਟ ਹੈ ਤੇ ਨਾ ਹੀ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਆਪਾਂ। ਪਰ ਹਨਾ ਜਿਵੇਂ ਕਮੈਂਟ ਆਉਂਦੇ ਨੇ ਮੈਨੂੰ ਕਈ ਭੈਣਾਂ ਦੇ ਕਿ ਸਾਨੂੰ 28ਵਾਂ ਹੈ, ਸਾਨੂੰ 29ਵਾਂ ਹੈ, ਸਾਡੇ Wrinkles ਬਹੁਤ ਹੋ ਚੁੱਕੇ ਨੇ, ਇਸ ਤਰ੍ਹਾਂ ਦੇ ਕਮੈਂਟ ਆਉਂਦੇ, ਤਾਂ ਉਸ ਦੇ ਅਕੋਰਡਿੰਗ ਆਪਾਂ ਦੇਖੀਏ ਤਾਂ ਮੇਰੇ Wrinkles ਬਿਲਕੁਲ ਵੀ ਨਹੀਂ ਹੈਗੇਗੇ। ਇਸ ਤਰ੍ਹਾਂ ਆਪਾਂ ਇਹਨੂੰ ਕਾਫੀ ਟਾਈਮ ਹੈ ਜਿਹੜਾ ਇਹਦੀ ਮਸਾਜ ਕਰਨੀ ਹੈ ਚੰਗੀ ਤਰ੍ਹਾਂ। ਮਸਾਜ ਕਰਨ ਤੋਂ ਬਾਅਦ ਆਪਾਂ ਅਪਲਾਈ ਕਰਕੇ ਜਿਹੜਾ ਇਹਨੂੰ ਰੱਖ ਲੈਣਾ ਡਰਾਈ ਹੋਣ ਵਾਸਤੇ, ਠੀਕ ਹੈ ਜੀ। ਤੇ ਹੁਣ ਆਪਾਂ ਡਰਾਈ ਹੋ ਜਾਂਦੇ ਨੂੰ ਫਿਰ ਆਪਾਂ ਰਿਮੂਵ ਕਰਕੇ ਤੁਹਾਨੂੰ ਦਿਖਾਵਾਂਗੇ, ਇੱਧਰਲਾ ਹੱਥ ਵੀ ਦਿਖਾਵਾਂਗੇ ਤੇ ਇੱਧਰਲਾ ਵੀ ਦਿਖਾਵਾਂਗੇ, ਠੀਕ ਹੈ ਜੀ। ਹਾਂਜੀ, ਇੱਥੇ ਆਪਾਂ ਇਹਨੂੰ ਰਿਮੂਵ ਕਰ ਲਿਆ ਚੰਗੀ ਤਰ੍ਹਾਂ। ਵਾਸ਼ ਨਹੀਂ ਕੀਤਾ ਮੈਂ ਇਹਨੂੰ, ਸਿਰਫ ਗਿੱਲੇ ਕੱਪੜੇ ਨਾਲ ਹੀ ਸਾਫ਼ ਕਰਿਆ ਸੀਗਾ। ਤੇ ਉਸ ਤੋਂ ਬਾਅਦ ਆਪਾਂ ਆਪਣੇ ਦੁਪੱਟੇ ਨਾਲ ਹੈ ਜਿਹੜਾ ਚੰਗੀ ਤਰ੍ਹਾਂ ਇਹਨੂੰ ਡਰਾਈ ਕਰ ਲਾਂਗੇ, ਠੀਕ ਹੈ ਜੀ। ਹਲਕਾ ਫਰਕ ਨਜ਼ਰ ਆਊਗਾ ਵੀਰੇ, ਇਸ ਤਰ੍ਹਾਂ ਦਾ ਹੈ ਨਹੀਂ ਹਨਾ ਵੀ ਆਪਾਂ ਇੱਕ ਦਿਨ ਯੂਜ਼ ਕੀਤਾ ਤੇ ਆਪਾਂ ਨੂੰ ਇੱਕੋ ਦਮ ਕੋਈ ਜਾਦੂ ਮੰਤਰ ਹੋ ਜਾਊਗਾ ਹਨਾ, ਆਪਣਾ ਚਿਹਰਾ ਜਿਹੜਾ ਗੋਰਾ ਹੋ ਜਾਊਗਾ, ਗਲੋ ਆ ਜਾਊਗੀ ਹਨਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ, ਆਹ ਵਾਲਾ ਹੱਥ ਵੀ ਦੇਖ ਸਕਦੇ ਹੋ, ਇਹ ਤੇ ਆਪਾਂ ਨਹੀਂ ਅਪਲਾਈ ਕੀਤਾ, ਇਹ ਤੇ ਆਪਾਂ ਅਪਲਾਈ ਕੀਤਾ, ਠੀਕ ਹੈ ਜੀ। ਤੁਹਾਨੂੰ ਫਰਕ ਹੈ ਜਿਹੜਾ ਉਹ ਨਜ਼ਰ ਆਊਗਾ। ਬਾਕੀ ਹੈ ਨਾ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ। ਤੇ ਨਾਲ ਨਾਲ ਜਿਹੜਾ ਨਾ YouTube family ਮੈਨੂੰ ਸਪੋਰਟ ਕਰ ਰਹੀ ਹੈ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਵੀਰੇ ਹਨਾ। ਜਦੋਂ ਆਪਾਂ ਮਿਹਨਤ ਕਰਦੇ ਹਾਂ ਤਾਂ ਉਹਨੂੰ ਫਲ ਲੱਗਦਾ, ਬਹੁਤ ਹੌਸਲਾ ਹੁੰਦਾ ਹੈਗਾ ਜਦੋਂ ਕੋਈ ਵਧੀਆ ਕਮੈਂਟ ਆਉਂਦਾ ਹੈਗਾ ਹਨਾ, ਤੁਸੀਂ ਸਪੋਰਟ ਕਰਦੇ ਹੋ ਸਾਰੇ ਜਾਣੇ। ਤੇ ਇਸ ਵੀਡੀਓ ਨੂੰ ਵੀ ਕਿੱਦਾਂ ਦੀ ਲੱਗੀ ਤੁਹਾਨੂੰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਭੈਣ ਭਰਾ ਨਿਊ ਆਏ ਨੇ ਇਸ ਚੈਨਲ ਤੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਆਪਣੀ ਸਕਿਨ ਨੂੰ ਲੈ ਕੇ Home remedies ਨੇ ਜਿਹੜੀਆਂ ਉਹ ਇਸ ਚੈਨਲ ਤੇ ਸ਼ੇਅਰ ਕਰਦੇ ਰਹਿੰਦੇ ਹੈਗੇ। ਸੋ ਹੁਣ ਮਿਲਦੇ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।